ਕੱਲ੍ਹ ਅਤੇ ਅੱਜ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਭਾਰੀ ਬਰਸਾਤ ਹੋਈ ਹੈ ਤੇ ਨਾਲ ਹੀ ਗੜੇਮਾਰੀ ਵੀ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਯਾਨੀ ਦੋ ਤਿੰਨ ਫਰਵਰੀ ਨੂੰ ਸੰਘਣੀ ਧੁੰਦ ਦੀ ਆਸ਼ੰਕਾ ਜ਼ਾਹਰ ਕੀਤੀ ਹੈ। ਉਹਨਾਂ ਕਿਹਾ ਕਿ ਵਿਭਾਗ ਦੇ ਵੱਲੋਂ ਇਸ ਦੇ ਲਈ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਉਹਨਾਂ ਕਿਹਾ ਕਿ ਕੱਲ੍ਹ ਲੁਧਿਆਣੇ ਵਿੱਚ ਚਾਰ ਮਿਲੀਮੀਟਰ ਤੇ ਅੱਜ ਬਾਰਾਂ ਪੁਆਇੰਟ ਚਾਰ ਮਿਲੀਮੀਟਰ ਰਿਕਾਰਡ ਦਰਜ ਹੋਇਆ, ਜਦਕਿ ਚਾਰ ਫਰਵਰੀ ਤੋਂ ਬਾਅਦ ਮੌਸਮ ਬਿਲਕੁਲ ਸਾਫ਼ ਹੋ ਜਾਵੇਗਾ। ਨਾਲ ਹੀ ਉਹਨਾਂ ਕਿਹਾ ਕਿ ਇਹ ਬਰਸਾਤ ਫਸਲਾਂ ਦੇ ਲਈ ਲਾਹੇਵੰਦ ਹੈ, ਮਗਰ ਗੜੇਮਾਰੀ ਕਾਰਨ ਫਸਲਾਂ ਅਤੇ ਸਬਜ਼ੀਆਂ ਨੂੰ ਨੁਕਸਾਨ ਵੀ ਹੋ ਸਕਦਾ ਹੈ। Bureau report, The Air T V ਅਤੇ ਪੰਜਾਬ ਹਰਿਆਣਾ ਲਾਈਵ।
ਅ, ਜੀ, ਕਿਉਂਕਿ ਅਸੀਂ ਡਬਲਯੂ ਡੀ ਸਿਸਟਮ ਦਾ ਜਿਹੜਾ ਇਫੈਕਟ ਦੇਖ ਰਹੇ ਹਾਂ, ਸਾਰੇ ਪੰਜਾਬ ਵਿੱਚ ਇਹ ਚੱਲ ਰਿਹਾ ਹੈ। ਸੋ ਇਹਦੇ ਕਰਕੇ ਕੱਲ੍ਹ ਵੀ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਆਬਜ਼ਰਵ ਕੀਤੀ ਗਈ ਔਰ ਅੱਜ ਵੀ ਕਾਫੀ ਹਿੱਸਿਆਂ ਦੇ ਵਿੱਚ ਕੀਤੀ ਗਈ। ਲੁਧਿਆਣਾ ਵਿੱਚ ਵੀ ਕੱਲ੍ਹ ਚਾਰ ਮਿਲੀਮੀਟਰ ਔਰ ਅੱਜ ਜਿਹੜੀ ਬਾਰਾਂ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਹ ਵਾਲਾ ਜੋ ਸਿਸਟਮ ਹੈ, ਇਹਦਾ ਇਫੈਕਟ ਅੱਜ ਤੱਕ ਹੀ ਰਹਿਣ ਦੀ ਪ੍ਰੈਡਿਕਸ਼ਨ ਹੈ। ਕੱਲ੍ਹ ਤੋਂ ਕੱਲ੍ਹ ਨੂੰ ਜਿਹੜੀ ਕੰਡੀਸ਼ਨ ਆਲਮੋਸਟ ਕਲੀਅਰ ਹੋਣ ਦੀ ਪ੍ਰੈਡਿਕਸ਼ਨ ਹੈ, ਬਟ ਕੱਲ੍ਹ ਨੂੰ ਕਿਉਂਕਿ ਰੇਨ ਤੋਂ ਬਾਅਦ ਮੋਇਸਚਰ ਕਾਫੀ ਹੋ ਜਾਂਦਾ, ਸੋ ਕੱਲ੍ਹ ਨੂੰ ਸੰਘਣੀ ਧੁੰਦ ਕਾਫੀ ਹਿੱਸਿਆਂ ਦੇ ਵਿੱਚ ਐਕਸਪੈਕਟਡ ਹੈ। ਔਰ ਉਹਦੇ ਤੋਂ ਬਾਅਦ ਇੱਕ ਜਿਹੜਾ ਹੋਰ ਡਬਲਯੂ ਡੀ ਸਿਸਟਮ ਡਿਵੈਲਪ ਹੋ ਰਿਹਾ, ਉਹਦਾ ਇਫੈਕਟ ਵੀ ਤਿੰਨ ਤਰੀਕ ਨੂੰ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਮੋਸਟਲੀ ਜਿਹੜੀਆਂ ਨਰਦਰਨ ਡਿਸਟ੍ਰਿਕਟਸ ਨੇ, ਮੇਨਲੀ ਉਹਨਾਂ ਦੇ ਵਿੱਚ ਜਿਹੜੇ ਲਾਈਟਨਿੰਗ ਜਾਂ ਥੰਡਰ ਸ਼ਾਵਰਸ ਹੋ ਸਕਦੇ ਨੇ ਔਰ ਚਾਰ ਤਰੀਕ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ।
ਮੈਮ, ਕੋਈ ਅਲਰਟ ਵਗੈਰਾ ਵੀ ਮੌਸਮ ਵਿਭਾਗ ਨੇ ਜਾਰੀ ਕੀਤਾ ਹੈ?
ਅ, ਜੀ, ਇਹਦੇ ਵਾਸਤੇ ਜਿਹੜਾ ਲਾਈਟਨਿੰਗ, ਥੰਡਰ ਸ਼ਾਵਰਸ ਔਰ ਲਾਈਟ ਟੂ ਮੋਡਰੇਟ ਰੇਨ, ਇਹਦੇ ਵਾਸਤੇ ਇਕੱਤੀ ਔਰ ਇੱਕ ਨੂੰ ਜਿਹੜਾ ਔਰੇਂਜ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਸੀ ਔਰ ਹੁਣ ਦੋ ਤਰੀਕ ਨੂੰ ਡੈਂਸ ਫੌਗ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਔਰ ਤਿੰਨ ਤਰੀਕ ਨੂੰ ਫਿਰ ਲਾਈਟਨਿੰਗ ਔਰ ਥੰਡਰ ਸ਼ਾਵਰਸ ਕਿਤੇ ਕਿਤੇ ਹੋ ਸਕਦੇ ਨੇ, ਬਟ ਚਾਰ ਤਰੀਕ ਤੋਂ ਜਿਹੜੀਆਂ ਕੰਡੀਸ਼ਨਸ ਕਲੀਅਰ ਹੋਣ ਦੀ ਪ੍ਰੈਡਿਕਸ਼ਨ ਹੈ।
ਮੈਮ, ਫਸਲਾਂ 'ਤੇ ਕੀ ਅਸਰ ਰਹੇਗਾ ਇਸ ਬਰਸਾਤ ਦਾ? ਕਿਉਂਕਿ ਗੜੇਮਾਰੀ ਵੀ ਕਾਫੀ ਹਿੱਸਿਆਂ ਦੇ ਵਿੱਚ ਹੋਈ ਹੈ, ਫਸਲਾਂ 'ਤੇ ਕੀ ਅਸਰ ਪਏਗਾ?
ਅ, ਜੀ, ਕਿਉਂਕਿ ਜਿਹੜਾ ਹੁਣ ਡਰਾਈ ਸਪੈਲ ਬੜਾ ਲੰਬਾ ਹੋ ਗਿਆ ਸੀ, ਦੋ ਮਹੀਨੇ ਲਗਭਗ ਕੋਈ ਬਾਰਿਸ਼ ਨਹੀਂ ਸੀ ਹੋਈ, ਸੋ ਹੁਣ ਜਿਹੜੀ ਇਹ ਬਾਰਿਸ਼ ਹੋਈ ਹੈ, ਇਹ ਕ੍ਰੌਪਸ ਲਈ ਇਹ ਇਹਦਾ ਇਹ ਲਾਹੇਵੰਦ ਹੀ ਇਹ ਹੋ ਸਕਦੀ ਹੈ, ਕਿਉਂਕਿ ਕ੍ਰੌਪਸ ਨੂੰ ਵੀ ਹੁਣ ਮੋਇਸਚਰ ਦੀ ਜ਼ਰੂਰਤ ਸੀ। ਔਰ ਜੇ ਅਸੀਂ ਗੜੇਮਾਰੀ ਦੀ ਗੱਲ ਕਰੀਏ, ਕਿਉਂਕਿ ਜਦੋਂ ਗੜੇਮਾਰੀ ਜਿਹੜੀ ਅ, ਫਸਲਾਂ ਦੇ ਮੈਚਿਓਰਿਟੀ ਦੇ ਟਾਈਮ ਤੇ ਹੁੰਦੀ ਹੈ, ਉਦੋਂ ਉਹਦਾ ਬਹੁਤ ਨੁਕਸਾਨ ਹੁੰਦਾ। ਸੋ ਫਿਲਹਾਲ ਅਸੀਂ ਉਹਦਾ ਇੰਨਾ ਇਫੈਕਟ ਨਹੀਂ ਐਕਸਪੈਕਟ ਕਰ ਰਹੇ।
ਠੀਕ।